ਪਿਆਰੀ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਬੈਠੀ ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਇਕੱਠੀਆਂ ਹੋਈਆਂ ਸੰਗਤਾਂ, ਮੇਰੀਆਂ ਧੀਆਂ, ਭੈਣਾਂ, ਸਾਡੇ ਨੌਜਵਾਨ ਸਾਥੀ, ਬਜ਼ੁਰਗ, ਸਾਡੇ ਜਥੇਦਾਰ ਸਾਹਿਬ ਜੋ ਕੀਰਤਨ ਕਰਕੇ ਗਏ ਆ ਔਰ ਸਰਦਾਰ ਮੰਗਲ ਸਿੰਘ ਜੀ ਜੋ ਇਤਿਹਾਸ ਤੋਂ ਜਾਣੂ ਕਰਵਾ ਕੇ ਗਏ ਆ, ਗੁਰੂ ਸਾਹਿਬ ਦਾ ਨਾਅਰਾ ਦਿੱਤਾ ਹੋਇਆ ਸਾਰੇ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਪਹਿਲਾਂ ਵੀ ਬੜੇ ਲੰਬੇ ਸਮੇਂ ਤੋਂ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਜਨਮ ਦਿਹਾੜੇ, ਸ਼ਹੀਦੀ ਦਿਹਾੜੇ ਕਿਉਂ ਮਨਾਉਣੇ ਜ਼ਰੂਰੀ ਆ? ਕਿਉਂਕਿ ਅਸੀਂ ਆਪਣੇ ਰਹਿਬਰਾਂ, ਆਪਣੇ ਬਜ਼ੁਰਗਾਂ, ਆਪਣੇ ਗੁਰੂਆਂ ਦੀ ਇਤਿਹਾਸ ਤੋਂ ਜਾਣੂ ਹੁੰਦੇ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਆਪਣੇ ਇਤਿਹਾਸ ਨੂੰ ਨਹੀਂ ਪੜ੍ਹਦੀਆਂ, ਆਪਣੇ ਇਤਿਹਾਸ ਨੂੰ ਨਹੀਂ ਸਮਝਦੀਆਂ, ਉਹਨਾਂ ਕੌਮਾਂ ਦਾ ਹੌਲੀ ਹੌਲੀ ਜਿਹੜਾ ਉਹ ਪਤਨ ਹੁੰਦਾ ਜਾਂਦਾ। ਸੋ ਇਸ ਕਰਕੇ ਅਸੀਂ ਆਪਣੇ ਰਹਿਬਰਾਂ ਦੀਆਂ ਜਿਹੜੇ ਜਨਮ ਦਿਹਾੜੇ ਆ, ਉਹਨਾਂ ਨੂੰ ਸਮਾਜ ਦੇ ਅੰਦਰ ਦੱਸਣ ਵਾਸਤੇ ਕਿ ਉਹਨਾਂ ਨੇ ਜਿਹੜਾ ਇੰਨੀ ਵੱਡੀ ਘਾਲਣਾ ਸਾਡੇ ਵਾਸਤੇ ਕਿਉਂ ਕਰ ਦਿੱਤੀ। ਸਾਡੇ ਸਰਦਾਰ ਮੰਗਲ ਸਿੰਘ ਨੇ ਦੱਸਿਆ ਕਿ 14 ਸਾਲ ਦੀ ਏਜ ਸੀਗੀ, ਉਮਰ ਸੀਗੀ ਬਾਬਾ ਜੀਵਨ ਸਿੰਘ ਜੀ ਦੀ, ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਲਿਆਉਣ ਦਾ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੂੰ ਸੇਵਾ ਮਿਲੀ। ਉਸ ਸਮੇਂ ਕਹਿੰਦੇ 14 ਸਾਲ ਦੀ ਉਹਨਾਂ ਦੀ ਉਮਰ ਸੀਗੀ। ਮੈਂ ਕਦੀ ਆਪਣੇ ਮਨ ਦੇ ਵਿੱਚ ਸੋਚੀਦਾ ਕਿ 14 ਸਾਲ ਦੀ ਏਜ ਅੱਜ ਕੱਲ੍ਹ ਪੂਰੀ ਸਮਝ ਨਹੀਂ ਹੁੰਦੀ, ਤੇ ਉਹਨਾਂ ਐਡਾ ਮਹਾਨ ਜਿਹੜਾ ਕੰਮ ਕੀਤਾ, ਦਿੱਲੀ ਤੋਂ ਅਨੰਦਪੁਰ ਸਾਹਿਬ ਸੀਸ ਨੂੰ ਲਿਆਉਣਾ ਬੜੀ ਵੱਡੀ ਗੱਲ ਹੈ। ਇਹ ਗੁਰੂ ਸਾਹਿਬ ਦਾ ਸਿਰ ਤੇ ਹੱਥ ਹੀ ਹੋਵੇ ਤੇ ਫੇਰ ਹੀ ਇਹੋ ਜਿਹੇ ਕਾਜ ਹੁੰਦੇ ਆ। ਸੋ ਇਸ ਕਰਕੇ ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ, ਕਿਉਂਕਿ ਸੰਗਤਾਂ ਸਵੇਰ ਦੀਆਂ ਤਕਰੀਬਨ ਇੱਥੇ ਆਣ ਕੇ ਬੈਠੀਆਂ ਵਾ, ਲੰਗਰ ਪ੍ਰਸ਼ਾਦਾ ਵੀ ਛਕਣਾ। ਤੇ ਮੈਂ ਥੋੜ੍ਹੀ ਜਿਹੀ ਰਾਜਨੀਤੀ ਵੱਲ ਜਾਵਾਂ।
ਬਈ ਸਾਡੇ ਪਿੰਡ ਦੇ ਵਿੱਚ ਪੰਚਾਇਤ ਦੀ ਤਕਰੀਬਨ ਸਾਲ ਦੇ ਕਰੀਬ ਹੋ ਚੁੱਕਾ। ਇੰਨੇ ਮਹਾਨ ਯੋਧਿਆਂ ਦੇ ਅਸੀਂ ਔਲਾਦ ਹੋਈਏ ਤੇ ਸਾਨੂੰ ਪਿੰਡ ਦਾ ਕੋਈ ਕੰਮ ਨਾ ਕਰਨ ਦਿੱਤਾ ਜਾਵੇ, ਇੱਥੇ ਵੀ ਸਵਾਲ ਉੱਠਦਾ, ਇੱਥੇ ਵੀ ਸਵਾਲ ਉੱਠਦਾ। ਅਸੀਂ ਜਦੋਂ ਜੱਗਾ ਸੀਗਾ ਆਮ ਪਾਰਟੀ ਦਾ, ਉਹਨੂੰ ਵੀ ਬੇਨਤੀ ਕਰਕੇ ਆਏ ਵੀ ਸਾਡੇ ਪਿੰਡ ਦਾ ਕੰਮ ਚੱਲਣਾ ਚਾਹੀਦਾ, ਨਹੀਂ ਚੱਲਿਆ। ਤਲਬੀਰ ਸਾਹਿਬ ਸਾਡੇ ਹੁਣ ਤਲਬੀਰ ਜੀ ਆਏ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਪਿੰਡ ਦਾ ਜੀ ਕੰਮ ਚੱਲਣਾ ਚਾਹੀਦਾ, ਨਹੀਂ ਚੱਲਿਆ। ਤਕਰੀਬਨ ਅਸੀਂ 20-25 ਦਿਨ ਹੋ ਗਏ ਉਹਨਾਂ ਨੂੰ ਮਿਲ ਕੇ ਆਏ। ਫਿਰ ਸਾਡੇ MP ਆ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲ ਵੀ ਗਏ, ਚਲੋ ਸੱਜਰ ਵੱਲ ਵੀ ਗਏ, ਪਰ ਸੱਜਰ ਤੇ ਕੋਈ ਗਿਆ, ਨਾ ਉਹ MLA ਨਾ MP। ਅਸੀਂ ਜਿੰਨੀਆਂ ਵੀ ਇਹ ਸ਼ਖਸੀਅਤਾਂ ਵਾ, ਸਾਰੀਆਂ ਵੱਲ ਗਏ ਆ, ਪਰ ਸਾਡਾ ਕੰਮ ਨਹੀਂ ਚੱਲਿਆ। ਮੈਂ ਕਹੂੰਗਾ ਕਿ ਜੇ ਨਹੀਂ ਚੱਲਿਆ ਕੰਮ ਤੇ ਨਾ ਚੱਲਣ ਦੇਣ ਬਈ। ਮੈਂ ਸੰਗਤਾਂ ਨੂੰ ਇਸ ਕਰਕੇ ਦੱਸਣਾ ਚਾਹੁੰਦਾ ਕਿ ਮੈਂ ਤੇ DC ਤੱਕ ਵੀ ਜਿਹੜਾ ਉਹ ਗਿਆ ਸੀਗਾ, ਪਰ ਫਿਰ ਉੱਥੇ DC ਸਾਹਿਬ ਨੇ ਵੀ ਜਿਹੜਾ ਲੈਟਰ ਭੇਜਿਆ BDO ਨੂੰ, ਤੇ ਉਹਨਾਂ ਲੱਲਾ ਪੱਪਾ ਕਰਕੇ ਤੇ ਸਾਡਾ ਫੈਸਲਾ ਕਰਾ ਦਿੱਤਾ। ਤਾਂ ਮੈਂ ਇਹ ਜ਼ਰੂਰ ਕਹੂੰਗਾ ਆਪਣੇ ਸਮਾਜ ਦੇ ਲੋਕਾਂ ਨੂੰ ਕਿ ਜੇ ਨਹੀਂ ਉਹਨਾਂ ਨੇ ਸਾਡਾ ਕੰਮ ਚੱਲਣ ਦੇਣਾ ਤੇ ਕੋਈ ਗੱਲ ਨਹੀਂ, ਫਿਰ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਪਿੰਡਾਂ ਵੱਲ ਜਾਵਾਂਗੇ ਆਪਣੀਆਂ ਟੀਮਾਂ ਬਣਾ ਕੇ ਵੀ ਇਹ ਲੋਕ ਇਹੋ ਜਿਹੀਆਂ ਸਾਡੇ ਨਾਲ ਕਰਤੂਤਾਂ ਕਰ ਰਹੇ ਆ। ਜੇ ਸਾਨੂੰ ਕੋਈ ਜ਼ਿੰਮੇਵਾਰੀ ਮਿਲਦੀ ਆ, ਉਹਨੂੰ ਸਹੀ ਢੰਗ ਦੇ ਨਾਲ ਸਾਡੀ ਜ਼ਿੰਮੇਵਾਰੀ ਜਿਹੜੀ ਉਹ ਨਿਭਾਉਣ ਨਹੀਂ ਦਿੰਦੇ। ਅਸੀਂ ਚਾਹੁੰਦੇ ਆ ਕਿ ਅਸੀਂ ਪਿੰਡ ਦੇ ਵਿੱਚ ਕੰਮ ਕਰਾਈਏ, ਪਿੰਡ ਦੀ ਜਿਹੜਾ ਵਿਕਾਸ ਹੋਵੇ, ਪਿੰਡ ਦੇ ਲੋਕਾਂ ਦਾ ਜਿਹੜਾ ਉਹ ਵਧੀਆ ਢੰਗ ਦੇ ਨਾਲ ਕੰਮ ਹੋਵੇ। ਪਰ ਜਿਹੜੇ ਕਈ, ਮੈਂ ਕਹੂੰਗਾ ਵੀ ਸਿੱਧੇ ਰੂਪ ਵੀ ਘੜੰਮ ਚੌਧਰੀ ਜਿਹੜੇ ਆ, ਉਹਨਾਂ ਨੇ ਸਾਡਾ ਕੰਮ ਬੰਦ ਕਰਾ ਰੱਖਿਆ। ਸੋ ਅਸੀਂ ਤੇ ਹੁਣ ਇਸ ਤਰ੍ਹਾਂ ਹੀ ਕਰਨਾ ਕਿ ਮੇਰੇ ਹਿਸਾਬ ਨਾਲ ਮੂਵੀ ਬਣ ਰਹੀ ਆ, ਮੈਂ ਉਹਨੂੰ ਬੇਨਤੀ ਕਰੂੰਗਾ ਆਪਣੇ ਵੀਰ ਨੂੰ ਕਿ ਇਹਨੂੰ ਚੰਗੀ ਤਰ੍ਹਾਂ ਵਾਇਰਲ ਕਰ ਦੇ, ਕਿਉਂਕਿ ਉਹਨਾਂ ਤੱਕ ਗੱਲ ਪਹੁੰਚੇ ਜਿਨ੍ਹਾਂ ਦੀਆਂ ਕਰਤੂਤਾਂ ਕਰਕੇ ਸਾਡੇ ਪਿੰਡ ਦਾ ਕੰਮ ਨਹੀਂ ਚੱਲ ਰਿਹਾ। BDO ਨੂੰ ਪਤਾ ਨਹੀਂ ਕਿ ਨਾ ਸਰਦਾਰ ਅਵਤਾਰ ਸਿੰਘ ਸਾਡੇ ਸਾਬਕਾ ਸਰਪੰਚ ਆ, ਇਹਨਾਂ ਨੂੰ ਮੈਂ BDO ਕੋਲ ਵੀ ਲੈ ਕੇ ਗਿਆ ਤੇ ਸਾਰੇ ਮਤਲਬ ਕਿ ਅਸੀਂ ਘੁੰਮਦੇ ਫਿਰਦੇ ਰਹੇ, ਪਰ ਅੱਜ ਤੱਕ ਜਿਹੜਾ ਉਹ ਕੰਮ ਨਹੀਂ ਚੱਲ ਪਾਇਆ। ਸੋ ਅੱਜ ਬਾਬੇ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਅੱਜ ਤੋਂ ਕੋਈ ਸਾਨੂੰ ਸਬਕ ਸਿੱਖਣਾ ਚਾਹੀਦਾ। ਅੱਜ ਬਾਬੇ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਅਸੀਂ ਤੇ ਅਸੀਂ ਉਹਨਾਂ ਦੇ ਮਗਰ ਮਗਰ, ਉਹ ਕਹਿੰਦੇ ਚਾਹੁੰਦੇ ਆ ਕਿ ਇਹ ਸਾਡੇ ਮਗਰ ਮਗਰ ਤੁਰੇ ਫਿਰਨ ਤੇ ਫਿਰ ਇਹ ਸਾਡਾ ਕੰਮ ਚੱਲੂਗਾ। ਪਰ ਮੈਂ ਤੇ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਅਸੀਂ ਹੁਣ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਚੱਲਾਂਗੇ ਇਸ ਗੱਲ ਨੂੰ ਕਿ ਸਾਡੇ ਨਾਲ ਜਾਤੀ ਵਿਤਕਰਾ ਹੋ ਰਿਹਾ, ਸਾਡੇ ਨਾਲ ਜਿਹੜਾ ਉਹ ਸਾਡੇ ਭਾਈਚਾਰੇ ਦੇ ਨਾਲ ਚੰਗਾ ਨਹੀਂ ਹੋ ਰਿਹਾ। ਸੋ ਇੱਕ ਬੇਨਤੀ ਹੋਰ ਆ, ਅਸੀਂ ਕੱਲ੍ਹ ਬਾਬਾ ਜੀਵਨ ਸਿੰਘ ਜੀ ਦੇ ਉਗਰਾਹੀ ਕਰਨ ਵਾਸਤੇ ਗਏ ਹਾਂਗੇ ਤੇ ਇੱਕ ਬੀਬੀ ਵਿਚਾਰੀ ਰੋਈ ਆ ਮੇਰੇ ਕੋਲ, ਉਹ ਤਰਸੇਮ ਸਿੰਘ ਦੀ ਘਰ ਦੀ, ਮੈਂ ਸੰਗਤਾਂ ਨੂੰ ਦੱਸੂੰਗਾ। ਉਹ ਵਿਚਾਰੀ ਰੋਣ ਡਈ, ਕਹਿੰਦੀ ਵੀ ਮੇਰਾ ਇਲਾਜ ਨਹੀਂ ਹੋ ਸਕਿਆ, ਬੜਾ ਔਖਾ ਕੰਮ ਆ, ਬੱਚਾ ਕੋਈ ਕਮਾਉਣ ਵਾਲਾ ਹੈ ਨਹੀਂਗਾ। ਤੇ ਉਹ ਕਹਿੰਦੀ ਆ ਵੀ ਮੇਰਾ, ਸ਼ਾਇਦ ਉਹਨੇ ਰਸੌਲੀ ਦੱਸਿਆ, ਪਤਾ ਨਹੀਂ ਕੀ ਦੱਸਿਆ, ਉਹ ਕਹਿੰਦੀ ਮੇਰਾ ਆਪਰੇਸ਼ਨ ਹੋਣਾ ਵਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਜੇ ਉਹਦਾ ਵਿਚਾਰੀ ਦਾ ਆਪਰੇਸ਼ਨ ਹੋ ਜੇ, ਸਾਰੇ ਥੋੜ੍ਹੇ ਥੋੜ੍ਹੇ ਅਸੀਂ ਹੋਰ ਵੀ ਉਗਰਾਹੀਆਂ ਕਰਦੇ ਆ, ਤੇ ਜੇ ਇਹ ਉਗਰਾਹੀ ਕਰਕੇ ਵੀ ਉਹਦਾ ਆਪਰੇਸ਼ਨ ਹੋ ਜੇ ਤੇ ਮੈਨੂੰ ਲੱਗਦਾ ਵੀ ਇਹ ਵਧੀਆ ਕੰਮ ਹੈ। ਤੇ ਮੈਂ ਤੇ ਕਹੂੰਗਾ ਵੀ ਇਹਦੇ ਨਾਲ ਸਹਿਮਤੀ ਸਾਰੇ ਕਰਨ ਤੇ ਵਧੀਆ। ਕਿਉਂ ਸਰਪੰਚ ਜੀ? ਠੀਕ ਹੈ ਨਾ ਜੀ? ਉਹਦਾ ਕੋਈ ਮੇਰੇ ਹਿਸਾਬ ਨਾਲ ਕੋਈ ਕਮਾਉਣ ਵਾਲਾ ਨਹੀਂ ਤਰਸੇਮ ਦੀ ਘਰ ਦੀ। ਆਹੋ, ਕਰੀਏ ਆਪਾਂ ਰਲ ਮਿਲ ਕੇ, ਉਹ ਵਿਚਾਰੀ ਰੋਣ ਡਈ ਸੀ ਰਾਤੀਂ। ਤੇ ਇਸ ਕਰਕੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਸੰਗਤਾਂ ਨੇ ਲੰਗਰ ਪਾਣੀ ਛਕਣਾ ਵਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।